ਮੇਰੇ ਘਰ ਵਾਲੇ ਨੇ ਮਾਰ ਕੁੱਟ ਕੇ ਮੈਨੂੰ ਭਜਾਇਆ ਹੋਇਆ, ਕਹਿੰਦਾ ਘਰੋਂ ਨਿਕਲ ਜਾ।
ਸਾਨੂੰ ਪਤਾ ਲੱਗਿਆ ਕਿ ਸਿਸਟਰ ਨੂੰ ਕੁੱਟਦੇ ਮਾਰਦੇ ਆ। ਉਹਨਾਂ ਨੇ ਫੋਨ ਕਰਿਆ ਮੇਰੇ ਸਿਸਟਰ ਨੇ ਤੇ ਅਸੀਂ ਗਏ ਸੀ, ਡੈਡੀ, ਮੈਂ ਤੇ ਮੇਰੀ ਛੋਟੀ ਸਿਸਟਰ, ਅਸੀਂ ਗਏ ਸੀਗੇ ਤੇ ਅਸੀਂ ਜਾ ਕੇ ਦੇਖਿਆ ਕਿ ਇਹ ਚਾਰੇ ਪੰਜ ਜਣੇ ਨਾ ਗਲ ਪੈ ਗਏ ਉਹਨੂੰ। ਜਿਹੜਾ ਮੇਰੀ ਭੈਣ ਦਾ ਦੇਵਰ ਹੈ ਨਾ, ਉਹਨੇ ਧੱਕਾ ਮਾਰ ਕੇ ਮੇਰੇ ਸਾਹਮਣੇ ਹੀ ਮੇਰੀ ਭੈਣ ਨੂੰ ਅੰਦਰ ਬੰਦ ਕਰਤਾ ਕਮਰੇ 'ਚ।
ਮੇਰਾ ਦੇਵਰ ਗਲਤ ਚੱਲਦਾ, ਮੇਰੇ ਤੇ ਗੰਦੀ ਨਿਗਾਹ ਰੱਖਦਾ ਹੈਗਾ ਤੇ ਮੇਰਾ ਘਰ ਵਾਲਾ ਕਹਿੰਦਾ ਫਿਰ ਕੀ ਹੈ, ਜੇ ਤੈਨੂੰ ਕੁਛ ਕਹਿੰਦਾ ਤਾਂ ਤੂੰ ਕਰ ਲੈ ਉਹਦੇ ਨਾਲ ਗਲਤ ਸੰਬੰਧ। ਕਹਿੰਦਾ ਤੂੰ ਵੀ ਉਹਦੇ ਨਾਲ ਬਣਾ ਲੈ, ਮੈਂ ਤਾਂ ਬਾਹਰ ਰੱਖੀ ਹੋਈ ਹੈ, ਉਹਨੂੰ ਲਿਆਉਣਾ ਹੀ ਹੈ। ਕਹਿੰਦਾ ਤੈਨੂੰ ਨਹੀਂ ਰੱਖਦਾ।
ਬਾਈ, ਕੀ ਨਾਮ ਹੈ?
ਹਰਭਜਨ ਸਿੰਘ ਜੀ।
ਡੈਡੀ ਦਾ ਨਾਮ?
ਬਲਵੰਤ ਸਿੰਘ।
ਤੇ ਕੀ ਮੈਟਰ ਹੈ ਤੁਹਾਡੀ ਭੈਣ ਨਾਲ?
ਇਹ ਮੈਟਰ ਜੀ, ਮੇਰੀ ਸਿਸਟਰ ਵਿਆਹੀ ਆਪਣੇ ਰੋੜਿਆਂ ਦੇ ਨਾਲ, ਆਪਣੇ ਢਾਣੀ ਜੀਤਾ ਸਿੰਘ, ਤੇ ਸਾਨੂੰ ਪਤਾ ਲੱਗਿਆ ਕਿ ਸਿਸਟਰ ਨੂੰ ਕੁੱਟਦੇ ਮਾਰਦੇ ਆ। ਉਹਨਾਂ ਨੇ ਫੋਨ ਕਰਿਆ ਮੇਰੇ ਸਿਸਟਰ ਨੇ ਤੇ ਅਸੀਂ ਗਏ ਸੀ, ਡੈਡੀ, ਮੈਂ ਤੇ ਮੇਰੀ ਛੋਟੀ ਸਿਸਟਰ, ਅਸੀਂ ਗਏ ਸੀਗੇ ਤੇ ਅਸੀਂ ਜਾ ਕੇ ਦੇਖਿਆ ਕਿ ਇਹ ਚਾਰੇ ਪੰਜ ਜਣੇ ਨਾ ਗਲ ਪੈ ਗਏ ਉਹਨੂੰ। ਜਿਹੜਾ ਮੇਰੀ ਭੈਣ ਦਾ ਦੇਵਰ ਹੈ ਨਾ, ਉਹਨੇ ਧੱਕਾ ਮਾਰ ਕੇ ਮੇਰੇ ਸਾਹਮਣੇ ਹੀ ਮੇਰੀ ਭੈਣ ਨੂੰ ਅੰਦਰ ਬੰਦ ਕਰਤਾ ਕਮਰੇ 'ਚ। ਫਿਰ ਮੈਂ ਗਿਆ, ਉਹਨੂੰ ਧੱਕਾ ਮਾਰਿਆ, ਧੱਕਾ ਮਾਰ ਕੇ ਗੇਟ ਖੋਲ੍ਹਿਆ। ਇਹਨਾਂ ਨੂੰ ਜਿਹੜੇ ਮੇਰੀ ਭੈਣ ਦੇ ਸੱਸ ਸਹੁਰਾ ਸੀਗੇ, ਉਹ ਮੇਰੇ ਡੈਡੀ ਦੇ ਸਿਸਟਰ ਦੇ ਗਲ ਪੈ ਗਏ ਸੀ ਤੇ ਫਿਰ ਜਾ ਕੇ ਮੈਂ ਦੀਦੀ ਨੂੰ ਕੱਢਿਆ ਬਾਹਰ। ਫਿਰ ਇਸ ਤਰ੍ਹਾਂ ਬਹੁਤ ਹੱਥੇ ਬੱਖੀ ਸਾਡੇ ਨਾਲ ਬਹੁਤ ਜ਼ਿਆਦਾ ਹੋਇਆ, ਬਹੁਤ ਜ਼ਿਆਦਾ। ਮਸੇ ਬਚ ਗਏ ਸੀ ਉੱਥੋਂ ਆਏ। ਮੇਰੇ ਡੈਡੀ ਦੀ ਪੱਗ ਲਾਤੀ, ਮੇਰੇ ਹੀ ਮਾਰੀਆਂ, ਗੁੱਜੀਆਂ ਮਾਰੀਆਂ, ਵੱਖੀ ਵਾਲੇ ਮਾਰੀਆਂ ਉਹਨਾਂ ਨੇ ਬਹੁਤ ਜ਼ਿਆਦਾ। ਹਾਂਜੀ।
ਇਹ ਮੰਗ ਕੀ ਕਰਦੇ ਜੀ? ਕਿਉਂ ਕੁੱਟਮਾਰ ਕਰਦੇ ਜੀ?
ਹਾਂਜੀ, ਇਹ ਕੁੱਟਮਾਰ ਬਸ ਕਰਦੀ, ਜਿਵੇਂ ਜਿਹੜਾ ਮੇਰਾ ਜੀਜਾ ਹੈਗਾ, ਉਹ ਮੇਰੀ ਭੈਣ ਦਾ ਸਕੀ ਮਾੜਾ ਮੋਟਾ ਲੇਬਰ ਲੈ ਕੇ ਜਾਂਦਾ, ਕਿ ਮਾੜਾ ਮੋਟਾ ਬਾਹਰ ਉਹਨੂੰ ਦੀਦੀ ਨੂੰ ਕਨਫਰਮ ਹੋਇਆ ਵੀ ਬਾਹਰ ਇਹ ਚੱਲਦਾ ਕਿੱਧਰ, ਯਾਨੀ ਕਿ ਮਾੜਾ ਬਾਹਰ, ਤੇ ਤਾਂ ਕਰਕੇ ਇਹ ਦੀਦੀ ਦੇ ਨਾਲ ਗੱਲਬਾਤ ਨਹੀਂ ਜ਼ਿਆਦਾ ਕਰਦਾ, ਨਾ ਦੀਦੀ ਦੀ ਰੋਟੀ ਖਾਂਦਾ। ਇਸ ਤਰ੍ਹਾਂ ਘਰੇਲੂ ਬਸ ਆਪਦੀ ਹੀ ਮਾਰਦਾ, ਆਪਦੀ ਚਲਾਉਂਦਾ, ਮਾਂ ਦੇ ਮਗਰ ਲੱਗਦਾ ਬਸ।
ਪਹਿਲਾਂ ਵੀ ਕਿਤੇ ਕਿੰਨੇ ਟਾਈਮ ਤੋਂ ਮਾਰ ਕੁੱਟ ਕਰ ਰਹੇ ਹੋ?
ਪਹਿਲਾਂ 3 ਸਾਲ ਪਹਿਲਾਂ ਬਹੁਤ ਮਾਰ ਕੁੱਟ ਕਰਦੇ ਸੀ। ਉਦੋਂ ਚੱਲ ਅਸੀਂ ਕਿਹਾ ਚੱਲ ਚਲੋ ਕੋਈ ਗਲਤੀ ਹੋਊਗੀ ਸਾਡੀ ਸਿਸਟਰ ਦੀ, ਪਰ ਸਾਨੂੰ 3 ਸਾਲਾਂ ਬਾਅਦ ਹੁਣ ਪਤਾ ਲੱਗਿਆ ਵੀ ਇਹ ਗਲਤੀ ਉਹ ਉਲਟਾ ਮਾਰਦੇ ਆ, ਜਾਣ ਕੇ ਮਾਰਦੇ ਆ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਇਨਸਾਫ ਦੀ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਸਾਡੀ ਸਿਸਟਰ ਨੂੰ ਇਨਸਾਫ ਮਿਲੇ, ਕਿਉਂਕਿ ਜੇ ਹੁਣ ਮੇਰੀ ਭੈਣ ਨਾਲ ਹੋ ਜਾਂਦਾ, ਕੱਲ੍ਹ ਨੂੰ ਹੋਰਾਂ ਦੀ ਖਾਣਾ ਨਹੀਂ ਹੋਊਗਾ, ਤਾਂ ਕਰਕੇ।
ਕੋਈ ਦਹੇਜ ਦੀ ਮੰਗ ਵੀ ਕਰਦੇ ਨੇ?
ਹਾਂਜੀ, ਦਹੇਜ ਦੀ ਮੰਗ ਕਰਦੇ ਆ।
ਕਿਸ ਤਰ੍ਹਾਂ ਦੀ ਮੰਗ ਕਰਦੇ ਨੇ?
ਹੁਣ ਜਿਹੜਾ ਮੇਰਾ ਵਿਆਹ ਹੋਇਆ ਨਾ, ਮੇਰਾ ਵਿਆਹ ਹੋਇਆ ਉਹਨਾਂ ਦੇ ਲਾਗੇ ਹੀ ਹੋਇਆ। ਉਹਨਾਂ ਨੇ ਮੈਨੂੰ ਦਹੇਜ ਬਹੁਤ ਦਿੱਤਾ, ਵਾਧੂ ਕੋਈ ਦਿੱਤਾ। ਉਹਨਾਂ ਨੂੰ ਰੀਸ ਕਰਕੇ ਨਾ ਇਹ ਕਹਿੰਦਾ, ਉਹ ਮੇਰਾ ਜੀਜਾ ਕਹਿੰਦਾ ਮੇਰੇ ਸਿਸਟਰ ਨੂੰ ਵੀ ਤੂੰ ਹੀ ਮੈਨੂੰ ਆਹ ਸਮਾਨ ਲਿਆ ਕੇ ਦੇ, ਨਹੀਂ ਤਾਂ ਇੱਥੋਂ ਚਲੀ ਜਾ।
ਕੋਈ ਪੈਸੇ ਦੀ ਮੰਗ ਵੀ ਕੀਤੀ ਉਹਨਾਂ ਨੇ?
ਪੈਸੇ ਦੀ, ਮੋਟਰਸਾਈਕਲ ਦੀ ਮੰਗ ਕਰੀ ਇੱਕ, ਕਹਿੰਦਾ ਮੋਟਰਸਾਈਕਲ ਦਵਾ ਮੇਰੇ ਕੋਲ, ਮੋਟਰਸਾਈਕਲ ਸਹੀ ਨਹੀਂ ਗਾ।
ਹਾਂਜੀ।
ਹਾਂਜੀ, ਉਹ ਕਹਿੰਦੇ ਆ ਬਈ ਮੋਟਰਸਾਈਕਲ ਦੀ ਮੰਗ ਕਰਦੇ ਆ ਉਹ ਦੀਦੀ ਤੋਂ, ਨਾਲੇ ਕਹਿੰਦੇ ਆ ਵੀ ਜੇ ਮੋਟਰਸਾਈਕਲ ਦੇ ਦੋਗੇ ਠੀਕ ਹੈ, ਨਹੀਂ ਤਾਂ ਕੁੜੀ ਨੂੰ ਮਾਰ ਦਾਂਗੇ, ਵੱਢ ਦਾਂਗੇ, ਐ ਡਰਾਵੇ ਦਿੰਦੇ ਆ। ਸਾਡੇ ਕੋਲ ਕਿਰਪਾਨਾਂ ਪਈਆਂ, ਪੰਜ ਪਈਆਂ, ਸਾਡੇ ਕੋਲ ਉਹ ਪਿਆ, ਬਹੁਤ ਜ਼ਿਆਦਾ ਡਰਾਵਾ ਦਿੰਦੇ ਆ ਉਹ ਦਹੇਜ ਕਰਕੇ।
ਤੁਸੀਂ ਕੋਈ ਕੰਪਲੇਂਟ ਦਿੱਤੀ ਥਾਣੇ?
ਹਾਂਜੀ।
ਕੰਪਲੇਂਟ ਦਿੱਤੀ ਥਾਣੇ ਕੋਈ?
ਦਿੱਤੀ ਸੀ, ਹਾਂਜੀ, ਉਸੇ ਦਿਨ ਹੀ ਦੇ ਕੇ ਆਏ ਸੀ, ਜਿਸ ਦਿਨ ਅਸੀਂ ਗਿਆ ਸੀ ਨਾ, ਉਸ ਦਿਨ ਦੇ ਕੇ ਆਏ ਸੀ।
ਮਾਤਾ, ਕੀ ਨਾਮ ਹੈ?
ਮੇਰਾ ਨਾਂ ਗੁਰਮੀਤ ਕੌਰ।
ਘਰ ਵਾਲੇ ਦਾ ਨਾਮ?
ਅਵਤਾਰ ਸਿੰਘ, ਅਵਤਾਰ ਸਿੰਘ।
ਅੱਛਾ ਮਾਤਾ, ਕੀ ਗੱਲ ਹੋਈ ਤੇਰੀ ਨੂੰਹ ਨਾਲ?
ਮੇਰੇ ਨੂੰਹ ਨਾਲ ਕੋਈ ਗੱਲ ਨਹੀਂ, ਮਾੜੇ ਮੋਟੇ ਦੋਨੇ ਜੀ ਆਪ ਵਿੱਚ ਹੀ ਬੋਲੇ, ਦੋਨੇ ਜੀ ਬੋਲੇ ਤੇ ਝੋਨਾ ਵੀ ਮੇਰੇ ਕੁੜਮ ਤੇ ਅਸੀਂ ਰਲ ਕੇ ਲਾਉਂਦੇ ਪਏ, ਆਪ ਦੇ ਹੈਗੇ ਇਕੱਠੇ ਲਾਏ ਝੋਨਾ ਵੀ। ਮੈਂ ਤਾਂ ਘਰੇ ਰਹਿੰਦੀ ਕੰਮ ਧੰਦੇ, ਪਰ ਦੂਜੇ ਸਾਰਾ ਪਰਿਵਾਰ ਆਪਣਾ ਜਾਂਦਾ ਰਲ ਕੇ। ਤੇ ਫਿਰ ਮਾੜੇ ਮੋਟੇ ਦੋਨੇ ਜੀ ਬੋਲੇ ਤੇ ਇਹ ਸਾਨੂੰ ਤੇ ਜੇ ਪਤਾ ਨਹੀਂ ਥੋੜੇ ਝੋਨਾ ਰਹਿੰਦਾ ਆ, ਇਹ ਲਾ ਕੇ ਤੇ ਆਪਦਾ ਹਿਸਾਬ ਕਰਾ ਕੇ ਤੇ 9000 ਮੇਰੇ ਘਰ ਵਾਲੇ ਨੂੰ ਦੇਤਾ। ਸਾਨੂੰ ਨਹੀਂ ਅਜੇ ਪਤਾ ਵੀ ਲੜਾਈ ਬੁਲਾਰਾ ਅੱਜ ਕਿਵੇਂ। ਵਧੀਆ ਗਏ ਚੱਲੇ ਘਰੇ, ਘਰੇ ਵਧੀਆ ਗਏ ਚੱਲੇ ਤੇ ਰਾਤ ਨੂੰ ਆਏ, 8 ਦਾ ਟਾਈਮ ਆਇਆ। ਅਸੀਂ ਆਖਿਆ ਕੀ ਪਤਾ ਵੀ ਕੋਈ ਮਾੜਾ ਮੋਟਾ ਵੀ ਬੋਲੇ ਤੇ ਕੋਈ ਪੁੱਛ ਦੱਸ ਕਰਨ ਆਏ ਜਾਂ ਕੋਈ ਪੈਸਿਆਂ ਦਾ ਹਿਸਾਬ ਲੈਣ ਆਏ। ਸਾਨੂੰ ਤੇ ਕੰਨ ਖਿਆਲ ਹੀ ਨਹੀਂ ਆਇਆ ਵੀ ਲੜਾਈ ਦਾ। ਆ ਕੇ ਤੇ ਗਲ ਪੈ ਗਏ, ਮੇਰੇ ਵੀ ਗਲ ਪੈ ਗਏ। ਬੱਚੇ ਆਏ ਝੋਨਾ ਲਾ ਕੇ ਉਵੇਂ ਇਹਨਾਂ ਦੇ ਵੀ ਗਲ ਪੈ ਗਏ, ਤਰੈਂਗਲ ਪਈ ਸੋਟੀ ਵੀ, ਉਹ ਸਾਡੇ ਗਲ ਪੈ ਗਏ ਤੇ ਮਾਰਾ, ਮੇਰੇ ਘਰ ਵਾਲੇ ਦੇ ਦੰਦ ਤੋੜਤਾ, ਮੇਰੇ ਮੁੰਡੇ ਛੋਟੇ ਦਾ ਸਿਰ ਪਾੜਤਾ, ਮੇਰੇ ਜੁੰਡੇ ਪੱਟੀ ਰੱਖੇ, ਮੈਨੂੰ ਆ ਫੁੱਟੇ ਕਿਰਪਾਨਾਂ ਮਾਰੀਆਂ ਕਵਾੜੀਆਂ।
ਮਾਤਾ, ਦਹੇਜ ਦੀ ਕਹਿ ਰਹੇ ਨੇ ਵੀ ਦਹੇਜ ਮੰਗ ਕੇ ਸਾਡੇ ਕਰਦੇ ਆ।
ਹੈ ਤਾਂ ਕਰਦੇ।
ਦਾਜ ਮੰਗਿਆ ਕਹਿੰਦੇ, ਦਾਜ ਦੀ।
ਨਹੀਂ ਨਹੀਂ, ਦਾਜ ਨਹੀਂ ਮੰਗਾ ਆਪਾਂ, ਦਾਜ ਵੱਧ ਕੁਛ ਆਪਣਾ ਸਮਾਨ ਹੈਗਾ, ਦਾਜ ਨੂੰ ਕੀ ਲੈਣਾ? ਦਾਜ ਵੱਧ ਸਾਰਾ ਕੁਛ ਇਹਨਾਂ ਦੇ, ਅਸੀਂ ਕਿਤੇ ਲੈ ਜਾਣਾ? ਮੇਰੀ ਕੁੜੀ ਇੱਕ
ਕਹਿੰਦੇ ਵੀ ਮੇਰੀ ਸੱਸ ਕੁੱਟਦੀ, ਨਨਾਣ ਕੁੱਟਦੀ ਆ, ਮੈਨੂੰ ਸਾਰੇ ਕੁੱਟਦੇ ਆ।
ਅੱਛਾ ਜੀ, ਉਹ ਤਾਂ ਜਿਵੇਂ ਮਰਜ਼ੀ ਕੋ ਜੋੜੀ ਜਾਵੇ, ਆਪਾਂ ਤਾਂ ਸੌ ਦੇਣੇ, ਜਿੱਥੇ ਮਰਜ਼ੀ ਆਪਾਂ ਲੈ ਚੱਲੋ ਨਾ। ਭਈ ਇੱਕ ਉਂਗਲ ਹੀ ਲਾਈ ਹੋਵੇ ਨਾ ਵੀਰ ਜੀ, ਚੁੱਪ ਚੁੱਪ ਕਰਕੇ ਰੁਕ ਜਾ ਤੂੰ ਮੈਨੂੰ।
ਉਹ ਮਾਤਾ ਭੈਣੇ, ਕੀ ਨਾਮ ਤੁਹਾਡਾ?
ਰਾਜ ਕੌਰ।
ਘਰ ਵਾਲੇ ਦਾ ਨਾਮ ਕੀ ਹੈ?
ਬਲਵਿੰਦਰ ਸਿੰਘ।
ਤੁਸੀਂ ਦਾਖਲ ਕਿਉਂ ਹੋਏ?
ਮੇਰੇ ਘਰ ਵਾਲੇ ਨੇ ਮਾਰ ਕੁੱਟ ਕੇ ਮੈਨੂੰ ਭਜਾਇਆ ਹੋਇਆ, ਕਹਿੰਦਾ ਘਰੋਂ ਨਿਕਲ ਜਾ, ਗੈਰ ਸੰਬੰਧ ਹੈਗੇ ਨੇ। ਮੇਰਾ ਦੇਵਰ ਗਲਤ ਚੱਲਦਾ, ਮੇਰੇ ਤੇ ਗੰਦੀ ਨਿਗਾਹ ਰੱਖਦਾ ਹੈਗਾ ਤੇ ਮੇਰਾ ਘਰ ਵਾਲਾ ਕਹਿੰਦਾ ਫਿਰ ਕੀ ਹੈ, ਜੇ ਤੈਨੂੰ ਕੁਛ ਕਹਿੰਦਾ ਤਾਂ ਤੂੰ ਕਰ ਲੈ ਉਹਦੇ ਨਾਲ ਗਲਤ ਸੰਬੰਧ, ਕਹਿੰਦਾ ਤੂੰ ਵੀ ਉਹਦੇ ਨਾਲ ਬਣਾ ਲੈ, ਮੈਂ ਤਾਂ ਬਾਹਰ ਰੱਖੀ ਹੋਈ ਹੈ, ਉਹਨੂੰ ਲਿਆਉਣਾ ਹੀ ਹੈ, ਕਹਿੰਦਾ ਤੈਨੂੰ ਨਹੀਂ ਰੱਖਦਾ। ਮੇਰੇ ਦੋ ਬੱਚੇ ਹੈਗੇ ਨੇ, ਉਹਨਾਂ ਨੂੰ ਵੀ ਮਾਰਦਾ ਕੁੱਟਦਾ ਹੈਗਾ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਡੀ ਮੈਰਿਜ ਨੂੰ?
10 ਸਾਲ ਹੋ ਗਏ।
10 ਸਾਲਾਂ ਵਿੱਚ ਤੁਹਾਡੇ ਉਹਨਾਂ ਦੀ ਮਾਰਕੁੱਟ ਕਰ ਰਹੇ ਤੁਹਾਡੇ?
ਹਾਂਜੀ, ਪਹਿਲਾਂ ਦੋ ਵਾਰੀ ਕੇਸ ਲਾਇਆ ਸੀ, ਦੋ ਵਾਰੀ ਹੱਥ ਪਾਈ ਹੋਈ ਸੀ, ਠਾਣੋ ਠਾਣੀ ਹੋਏ ਸੀ ਤੇ ਮੈਂ ਚਲੀ ਜਾਂਦੀ ਸੀ, ਮੈਂ ਰਾਜ਼ੀਨਾਮੇ ਨਾਲ ਲੈ ਜਾਂਦੇ ਸੀ, ਫਿਰ ਮਾਰ ਕੁੱਟ ਕਰਨ ਹੋ ਜਾਂਦੇ ਸੀ।
ਹੁਣ ਕਿਸ ਦਿਨ ਤੁਹਾਨੂੰ ਮਾਰਕੁੱਟ ਕੀਤੀ?
ਹੁਣ ਅੱਜ ਪਹਿਲਾਂ ਤਾਂ 3 ਦਿਨ ਲਗਾਤਾਰ ਝੋਨਾ ਲਾਉਂਦੇ ਰਹੇ, ਲਗਾਤਾਰ 3 ਦਿਨ ਮਾਰ ਕੁੱਟ ਕਰਦੇ ਰਹੇ ਤੇ ਫਿਰ ਉਸ ਦਿਨ ਵੀ ਮਾਰਿਆ ਸੀ। ਮੈਂ ਮੰਮੀ ਡੈਡੀ ਨੂੰ ਚੋਰੀ ਫੋਨ ਕੀਤਾ, ਅੰਦਰ ਢੱਕ ਕੇ ਮੈਨੂੰ ਮਾਰ ਕੇ ਨਾ ਤੇ ਬਾਹਰ ਨਿਕਲ ਆਏ। ਮੈਂ ਡੈਡੀ ਨੂੰ ਫੋਨ ਕੀਤਾ ਵੀ ਮੈਨੂੰ ਮਾਰੀ ਜਾਂਦੇ ਨੇ। ਫਿਰ ਡੈਡੀ ਹੋਰੀ ਆਏ, ਕਹਿੰਦੇ ਗੱਲਬਾਤ ਕਰਨੇ ਆ, ਕਿਉਂ ਮਾਰਦੇ ਨੇ? ਤੇ ਡੈਡੀ ਮੇਰੇ ਆਏ, ਉਹਨਾਂ ਆਵਾਜ਼ ਲਗਾਈ, ਕਹਿੰਦੇ ਰਾਜੀ ਕਿੱਥੇ ਆ? ਮੈਂ ਕਿਹਾ ਮੈਂ ਅੰਦਰ ਹੈਗੀ ਆ, ਇਹਨਾਂ ਮੈਨੂੰ ਮਾਰਿਆ ਹੈਗਾ। ਮੇਰੇ ਡੈਡੀ ਪੁੱਛਣ ਲੱਗੇ, ਇੰਨੇ ਚੋਂ ਮੇਰੇ ਡੈਡੀ ਦੇ ਗਲ ਪੈ ਗਏ। ਮੇਰੇ ਭੈਣਾਂ, ਦੋ ਭੈਣਾਂ ਗਈਆਂ ਸੀ ਤੇ ਦੋ ਵੀਰ ਗਏ ਸੀ।
ਮਾਰਕੁੱਟ ਕਿਉਂ ਕਰਦੇ ਆ? ਕਾਰਨ ਕੀ ਹੈ?
ਦਹੇਜ ਦੀ ਮੰਗ ਕਰਦੇ ਨੇ।
ਕੋਈ ਦਹੇਜ ਕੀ ਮੰਗਦੇ, ਡਿਮਾਂਡ ਕੀ ਉਹਨਾਂ ਦੀ?
ਦਹੇਜ ਮੰਗਦੇ ਨੇ, ਕਹਿੰਦੇ ਸਮਾਨ ਲੈ ਕੇ ਆ, ਮੋਟਰਸਾਈਕਲ ਲੈ ਕੇ ਆ। ਮੇਰੇ ਮਾਂ ਪਿਓ ਗਰੀਬ ਨੇ। ਮੇਰਾ ਵਿਆਹ ਕੀਤਾ ਸੀ ਮੈਨੂੰ
ਨਹੀਂ, ਫਿਰ ਤੈਨੂੰ ਲੈਣ ਕੌਣ ਗਿਆ ਸੀ?
ਮੇਰੇ ਡੈਡੀ ਹੋਰੀ ਗਏ ਸੀ, ਮੇਰੇ ਭੈਣ ਭਰਾ ਗਏ ਸੀ ਲੈਣ, ਉਹਨਾਂ ਦੇ ਗਲ ਪੈ ਗਏ। ਉਹਨਾਂ ਅੱਗੋਂ ਤਲਵਾਰਾਂ ਕੱਢ ਲਈਆਂ, ਪਿੱਛੇ ਪੈ ਗਏ ਉਹਨਾਂ ਦੇ।
ਤੈਨੂੰ ਮਾਰਕੁੱਟ ਕੌਣ ਕੌਣ ਕਰਦਾ?
ਮੇਰੇ ਘਰ ਵਾਲਾ ਪਹਿਲਾਂ ਤਾਂ ਮੇਰੇ ਦੇਵਰ ਗਲ ਪਾਉਂਦਾ ਹੈਗਾ, ਫਿਰ ਮੇਰੀ ਸੱਸ, ਮੇਰੇ ਨਨਾਣ, ਮੇਰਾ ਸਹੁਰਾ, ਇਹ ਪੰਜ ਜਣੇ ਮੇਰੇ ਗਲ ਪੈਂਦੇ ਨੇ। ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ।